ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਗਨ ਦਮਾਮਾ ਬਾਜਿਓ, ਪਰਾ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨ ਛੋਡੇ ਖੇਤਾ। ਖਾਲਸਾ ਮੋਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੋਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਸਮ ਪਾਤਸ਼ਾਹ ਸੱਚੇ ਪਾਤਸ਼ਾਹ ਦਾ ਬਹੁਤ ਪਿਆਰਾ ਸਿੱਖ ਭਾਈ ਜੀਵਨ ਸਿੰਘ ਉਰਫ ਜੈਤਾ, ਉਹਨਾਂ ਦੇ ਜੀਵਨ ਵਿਚਾਰ ਕੁਝ ਸਮੁੰਦਰ ਰੂਪੀ ਉਹਨਾਂ ਦੇ ਜੀਵਨ ਚੋਂ ਕੁਝ ਟੂਕ ਮਾਤਰ ਆਪਾਂ ਉਹਨਾਂ ਦੇ ਜੀਵਨ ਦੀ ਵਿਚਾਰ ਕਰਨੀ ਹੈ ਕਿ ਭਾਈ ਜੈਤੇ ਦਾ ਮਾਤਾ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਹਜ਼ੂਰੀ ਸੇਵਾਦਾਰ ਸਨ। ਭਾਈ ਸਦਾਨੰਦ ਗੁਰੂ ਸਾਹਿਬ ਦੀ ਸੇਵਾ ਕਰਦੇ ਔਰ ਹਰ ਵਕਤ ਗੁਰੂ ਦੇ ਕੋਲੇ ਰਹਿੰਦੇ, ਹਜ਼ੂਰੀ 'ਚ ਰਹਿੰਦੇ, ਜੋ ਗੁਰੂ ਜੀ ਉਹਨਾਂ ਨੂੰ ਸੇਵਾ ਕਹਿੰਦੇ ਉਹ ਸੇਵਾ ਕਰਦੇ। ਤੇ ਮਾਤਾ ਪ੍ਰੇਮੋ, ਜਿਨ੍ਹਾਂ ਦੀ ਕੁੱਖੋਂ ਭਾਈ ਜੈਤੇ ਨੇ ਜਨਮ ਲਿਆ, ਉਹ ਮਾਤਾ ਗੁਜਰ ਕੌਰ ਜੀ ਦੇ ਸੇਵਾਦਾਰ ਸਨ, ਉਹਨਾਂ ਦੇ ਕੋਲ ਸੇਵਾ ਕਰਦੇ ਸਨ। ਤੇ ਭਾਵ ਕਿ ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਤੇ ਉਹਨਾਂ ਦੀ ਧਰਮ ਪਤਨੀ ਮਾਤਾ ਗੁਜਰ ਕੌਰ ਜੀ, ਇਹਨਾਂ ਸਾਰਿਆਂ ਦਾ ਜਿਹੜਾ ਅਸ਼ੀਰਵਾਦ ਹੈ, ਪ੍ਰੇਮ ਹੈ, ਪਿਆਰ ਹੈ, ਭਾਈ ਜੈਤੇ ਨੂੰ ਮਿਲਿਆ। ਭਾਵ ਕਿ ਭਾਈ ਜੈਤਾ ਆਪਣੀ ਮਾਤਾ ਪ੍ਰੇਮੋ ਨਾਲ ਮਾਤਾ ਜੀ ਦੇ ਕੋਲ ਰਹਿੰਦਾ ਤੇ ਬੜੀਆਂ ਅਸੀਸਾਂ ਮਾਤਾ ਗੁਜਰ ਕੌਰ ਜੀ, ਜਗਤ ਮਾਤਾ ਗੁਜਰ ਕੌਰ ਜੀ ਅਸੀਸਾਂ ਦਿੰਦੇ, ਪ੍ਰੇਮ ਕਰਦੇ, ਪਿਆਰ ਕਰਦੇ। ਬੜਾ ਸੋਹਣਾ ਬਚਪਨ। ਕਹਿੰਦੇ ਆ ਜਿਹੜਾ ਬੱਚਾ ਹੈ, ਕਈ ਵਿਦਵਾਨਾਂ ਦੀ ਰਾਏ ਹੈ ਵੀ ਜਾਂ ਤਾਂ ਬੱਚਾ ਆਪਦੇ ਦਾਦੇ ਤੇ ਜਾਏਗਾ, ਜਿਹੋ ਜਿਹਾ ਦਾਦਾ ਹੋਏਗਾ ਉਹੋ ਜਿਹਾ ਬੱਚਾ ਬਣਦਾ ਹੈ, ਤੇ ਜਾਂ ਫਿਰ ਨਾਨੇ ਤੇ ਜਾਏਗਾ। ਜੇ ਤੇ ਨਾਨਕੀ ਰਹਿੰਦਾ ਫਿਰ ਨਾਨੇ ਤੇ ਜਾਏਗਾ, ਜੇ ਦਾਦਕੀ ਰਹਿੰਦਾ ਤੇ ਦਾਦੇ ਤੇ ਜਾਏਗਾ, ਕਿਉਂਕਿ ਉਹ ਦਾਦੇ ਦੀ ਸੰਗਤ ਕਰਦਾ ਹੈ। ਪਿਤਾ ਤਾਂ ਜੋ ਹੈ ਉਹ ਤਾਂ ਕਾਰੋਬਾਰਾਂ ਕੰਮਾਂ ਧੰਦਿਆਂ ਤੇ ਜਾਂਦਾ, ਪਰ ਬਜ਼ੁਰਗ ਜਿਹੜਾ ਹੈਗਾ, ਦਾਦਾ ਜਿਹੜਾ, ਉਹ ਘਰੇ ਬੱਚੇ ਨੂੰ ਖਿਡਾਉਂਦਾ ਰਹਿੰਦਾ, ਜ਼ਿਆਦਾਤਰ ਦਾਦੇ ਕੋਲੇ ਰਹਿੰਦਾ ਬਹਿੰਦਾ ਤੇ ਦਾਦੇ ਵਰਗਾ ਬਣ ਜਾਂਦਾ ਹੈ। ਇਸੇ ਤਰ੍ਹਾਂ ਭਾਈ ਜੈਤਾ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਦੀ ਸੰਗਤ ਕੀਤੀ, ਮਾਤਾਵਾਂ ਦੀ ਸੰਗਤ ਕੀਤੀ ਤੇ ਬੜਾ ਸੋਹਣਾ ਜੀਵਨ ਉਹਨਾਂ ਦਾ ਬਣਿਆ। ਪਿੱਛੋਂ ਪਿਛੋਕੜ ਵੀ ਭਾਈ ਕਲਿਆਣਾ ਜੀ ਤੋਂ ਲੈ ਕੇ ਜਿਹੜੇ ਵੱਡੇ ਵਡੇਰੇ ਸਨ, ਗੁਰੂ ਨਾਨਕ ਦੇ ਸਿੱਖ ਹੋਏ ਨੇ ਔਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਿੱਖ ਹੋਏ ਨੇ। ਸੋ ਸਾਰੇ ਵੱਡੇ ਵਡੇਰੇ ਵੀ ਭਜਨ ਬੰਦਗੀ ਵਾਲੇ ਸਨ। ਸੋ ਜਿਸ ਟਾਈਮ ਤੇ ਉੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸ਼ਹੀਦੀ ਦੇਣ ਵਾਸਤੇ ਚੱਲੇ ਨੇ ਦਿੱਲੀ ਨੂੰ, ਉਹ ਟਾਈਮ ਦੇ ਉੱਤੇ ਭਾਈ ਜੈਤੇ ਦੀ ਉਮਰ 14 ਸਾਲਾਂ ਦੀ ਸੀ ਤੇ ਗੁਰੂ ਦਸਵੇਂ ਪਾਤਸ਼ਾਹ ਦੀ ਉਮਰ 9 ਸਾਲਾਂ ਦੀ ਸੀ। 5 ਸਾਲ ਭਾਈ ਜੈਤਾ ਗੁਰੂ ਦਸਵੇਂ ਪਾਤਸ਼ਾਹ ਤੋਂ ਵੱਡੇ ਸਨ। ਤੇ ਗੁਰੂ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਭਰੇ ਪੰਡਾਲ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਕੇ ਕਿਹਾ ਸੀ ਕਿ ਮੇਰਾ ਪਿਤਾ ਜੀ ਦਿੱਲੀ ਦੇ ਵਿੱਚ ਸ਼ਹੀਦੀ ਦੇਣ ਵਾਸਤੇ ਗਏ ਨੇ, ਸਨਾਤਨ ਧਰਮ ਦੀ, ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ।
ਔਰ ਜਦੋਂ ਉਹਨਾਂ ਦਾ ਸੀਸ ਧੜ ਤੋਂ ਅਲੱਗ ਹੋਵੇਗਾ, ਉਸ ਟਾਈਮ ਦੇ ਉੱਤੇ ਸੀਸ ਚੁੱਕ ਕੇ ਲਿਆਉਣਾ ਹੈ। ਸਾਰੇ ਨੀਵੀਆਂ ਪਾ ਕੇ ਘਬਰਾ ਗਏ ਕਿ ਇੰਨੀਆਂ ਫੌਜਾਂ ਹੋਣਗੀਆਂ, ਇੰਨੀ ਫੌਜ ਦੇ ਵਿੱਚੋਂ ਸਿਰ ਕਿਹੜਾ ਚੱਕੇਗਾ? ਬਹੁਤ ਵੱਡਾ ਇਮਤਿਹਾਨ ਸੀ। ਭਾਈ ਜੈਤੇ ਨੇ ਸੀਸ ਝੁਕਾ ਕੇ ਮਹਾਰਾਜ ਨੂੰ ਕਿਹਾ, ਜੇ ਤੁਹਾਡਾ ਆਸ਼ੀਰਵਾਦ ਹੋਏਗਾ, ਜੇ ਤੁਸੀਂ ਕਿਰਪਾ ਕਰੋਗੇ ਤਾਂ ਮੈਂ ਇਹ ਕਾਰਜ ਕਰਨ ਨੂੰ ਤਿਆਰ ਹਾਂ। ਕਹਿਣ ਲੱਗੇ, ਹੋਵੇ ਐਸਾ ਸਿੱਖ ਮਾਮਾ, ਸਤਿਗੁਰ ਕਹਿਆ ਸੁਨਾਏ, ਸੀਸ ਹਮਾਰੇ ਪਿਤਾ ਕਾ ਤੈਤੋਂ ਲਿਆਵੇ ਜਾਏ। ਔਰ ਸਭੇ ਚੁੱਪ ਕਰ ਰਹੇ, ਮਜ਼੍ਹਬੀ ਉਠਿਓ ਹੋਏ। ਮੈਂ ਹੂੰ ਉਦਮ ਕਰੂੰਗਾ, ਹੋਣੀ ਹੋਏ ਸੋ ਹੋਏ। ਮੈਂ ਉਦਮ ਕਰੂੰਗਾ, ਜੇ ਤੁਹਾਡਾ ਆਸ਼ੀਰਵਾਦ ਹੋਵੇ ਤਾਂ ਇਹ ਕਾਰਜ ਮੈਂ ਕਰ ਸਕਦਾ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਜੈਤਾ ਦਿੱਲੀ ਤੋਂ 322 ਕਿਲੋਮੀਟਰ ਅਨੰਦਪੁਰ ਸਾਹਿਬ ਸੀਸ ਲੈ ਕੇ ਪਹੁੰਚਿਆ। ਰਾਹ ਦੇ ਵਿੱਚ ਸਾਰੇ ਕਿਤੇ ਢੰਡੋਰੇ ਪਿੱਟੇ ਗਏ ਵੀ ਸੀਸ ਗਾਇਬ ਹੋ ਗਿਆ ਦਿੱਲੀ ਤੋਂ। ਫੌਜਾਂ ਹੱਲ ਹੱਲ ਕਰਦੀਆਂ ਫਿਰਦੀਆਂ ਸਾਰੇ ਪਾਸੇ, ਤੇ ਦਿਨੇ ਝਾੜੀਆਂ ਵਿੱਚ ਲੁਕ ਜਾਂਦਾ ਹੈ ਤੇ ਰਾਤ ਨੂੰ ਪੈੜਾ ਤੈਅ ਕਰਦਾ ਹੈ। ਵੇਖੋ ਤੁਸੀਂ ਕਿੱਡੀ ਵੱਡੀ ਕੁਰਬਾਨੀ ਭਾਈ ਜੈਤੇ ਦੀ। ਔਰ ਗੁਰੂ ਦੇ ਚਰਨਾਂ 'ਚ ਜਦੋਂ ਸੀਸ ਲੈ ਕੇ ਪਹੁੰਚਿਆ ਤੇ ਗੁਰੂ ਨੂੰ ਕੀਰਤਪੁਰ ਸਾਹਿਬ ਆ ਕੇ ਸੁਨੇਹਾ ਦੇ ਦਿੱਤਾ ਕਿ ਭਾਈ ਜੈਤਾ ਕੀਰਤਪੁਰ ਸਾਹਿਬ ਪਹੁੰਚ ਗਿਆ। ਗੁਰੂ ਸਾਹਿਬ ਪਾਲਕੀ ਲੈ ਕੇ ਤੇ ਸੰਗਤਾਂ ਨੂੰ ਲੈ ਕੇ ਨੰਗੇ ਪੈਰੀਂ ਅਨੰਦਪੁਰ ਤੋਂ ਚੱਲੇ ਨੇ ਤੇ ਭਾਈ ਜੈਤੇ ਨੂੰ ਗਲ ਨਾਲ ਲਾਇਆ, ਪਿਆਰ ਕੀਤਾ ਤੇ ਰੰਘਰੇਟਾ ਗੁਰੂ ਕਾ ਬੇਟਾ ਹੋਣ ਦਾ ਮਾਣ ਦਿੱਤਾ ਕਿ ਗੁਰੂ ਦਾ ਬੇਟਾ ਗੁਰੂ ਨੇ ਆਪਣਾ ਪੁੱਤਰ ਬਣਾਇਆ। ਤਾਂ ਪਿਆਰੇ ਖਾਲਸਾ ਜੀ, ਭਾਈ ਜੈਤੇ ਨੂੰ ਮਹਾਰਾਜ ਨੇ ਪੁੱਛਿਆ ਕਿ ਭਾਈ ਜੈਤੇ ਨੂੰ ਕਹਿਣ ਲੱਗੇ ਕਿ ਜਦੋਂ ਮੇਰੇ ਪਿਤਾ ਦਾ ਸੀਸ ਧੜ ਤੋਂ ਅਲੱਗ ਹੋਇਆ, ਉਦੋਂ ਉੱਥੇ ਕੋਈ ਸਿੱਖਾਂ ਨੇ, ਦਿੱਲੀ ਦਿਆਂ ਨੇ ਕੋਈ ਬਗਾਵਤ ਨਹੀਂ ਕੀਤੀ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ? ਤੇ ਭਾਈ ਜੈਤੇ ਨੇ ਕਿਹਾ, ਕਹਿਣ ਲੱਗਿਆ, ਮਹਾਰਾਜ ਉਹ ਟਾਈਮ ਦੇ ਉੱਤੇ ਤਾਂ ਬਹੁਤ ਲੋਕ ਇਕੱਠੇ ਕੀਤੇ ਸੀ ਚਾਂਦਨੀ ਚੌਂਕ ਵਿੱਚ, ਤੇ ਸਿੱਖਾਂ ਨੂੰ, ਭਾਈ ਦਿਆਲੇ ਵਰਗਿਆਂ ਨੂੰ, ਭਾਈ ਸਤੀ ਦਾਸ, ਭਾਈ ਮਤੀ ਦਾਸ ਵਰਗਿਆਂ ਨੂੰ ਸ਼ਹੀਦ ਕੀਤਾ, ਤੇ ਗੁਰੂ ਜੀ ਘਬਰਾਏ ਨਹੀਂ, ਗੁਰੂ ਜੀ ਨੂੰ ਦੇ ਸਾਹਮਣੇ ਕਰ ਕਰਕੇ ਉਹਨਾਂ ਨੂੰ ਸ਼ਹੀਦ ਕਰਦੇ ਸੀ। ਜਿੱਦੇ ਗੁਰੂ ਦੀ ਸ਼ਹੀਦੀ ਸੀ ਉਹਦੇ ਸਾਰਾ ਮੁਲਕ ਇਕੱਠਾ ਕੀਤਾ ਵੀ ਲੋਕ ਡਰਦੇ ਔਰੰਗਜ਼ੇਬ ਦੇ ਅੱਗੇ ਬੋਲਣ ਨਾ, ਪਰ ਉੱਥੇ ਕੋਈ ਪਤਾ ਨਹੀਂ ਲੱਗਦਾ ਸੀ ਕਿਉਂਕਿ ਸਾਰਿਆਂ ਦੇ ਦਾੜ੍ਹੀ ਕੇਸ ਰੱਖੇ ਹੋਏ ਸੀ। ਮੁਸਲਮਾਨਾਂ ਦੇ ਵੀ ਦਾੜ੍ਹੀਆਂ ਹੁੰਦੀਆਂ ਸੀ, ਮੁੱਛਾਂ ਸੀ, ਹਿੰਦੂ ਵੀ ਰੱਖਦੇ ਸੀ, ਸਭ ਦੇ ਦਾੜ੍ਹੀਆਂ ਹੁੰਦੀਆਂ ਸੀ। ਤੇ ਇਹ ਤਾਂ ਹੁਣ ਹੀ ਹਵਾ ਚੱਲੀ ਆ, ਹਰੇਕ ਹੀ ਸਿਰ ਮੂੰਹ ਮੁਨਾ ਲੈਂਦਾ। ਪਰ ਮਹਾਰਾਜ ਨੂੰ ਕਹਿਣ ਲੱਗਿਆ ਵੀ ਉੱਥੇ ਕਿਸੇ ਦੀ ਕੋਈ ਪਹਿਚਾਣ ਹੀ ਨਹੀਂ ਸੀ ਕਿਹੜਾ ਸਿੱਖ ਹੈ। ਤੇ ਮਹਾਰਾਜ ਕੁਝ ਸਮੇਂ ਵਾਸਤੇ ਚੁੱਪ ਕਰ ਗਏ ਤੇ ਮਹਾਰਾਜ ਨੇ ਕਿਹਾ, ਚੰਗਾ ਜੈਤਿਆ, ਮੈਂ ਆਉਣ ਵਾਲੇ ਟਾਈਮ 'ਚ ਇਹੋ ਜਿਹਾ ਸਿੱਖ ਸਾਜੂਗਾ, ਸਿੰਘ ਸਾਜੂਗਾ, ਜਿਹੜਾ ਲੱਖਾਂ ਦੇ ਵਿੱਚੋਂ ਦਿਸ ਜਿਆ ਕਰੇਗਾ ਵੀ ਇਹ ਗੁਰੂ ਦਸਵੇਂ ਪਾਤਸ਼ਾਹ ਦਾ, ਬਾਬੇ ਨਾਨਕ ਦਾ ਸਿੱਖ ਹੈ। ਤੇ ਇਹ ਬਚਨ ਕਰਕੇ ਮਹਾਰਾਜ ਨੇ ਭਾਈ ਜੈਤੇ ਨੂੰ ਕਿਹਾ ਸੀ ਕਿ ਤੇਰਾ ਮੇਰੇ ਪਿਤਾ ਨੇ ਨਾਂ ਰੱਖਿਆ ਸੀ ਜਿੱਦੇ ਜਨਮ ਹੋਇਆ ਸੀ ਭਾਈ ਜੈਤੇ ਦਾ। ਤੇ ਉਹਨਾਂ ਦੇ ਪਿਤਾ ਜੀ ਜਦੋਂ ਆਏ ਸਦਾਨੰਦ ਜੀ ਅੰਮ੍ਰਿਤ ਵੇਲੇ, ਤੇ ਆ ਕੇ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਵਧਾਈਆਂ ਹੋਣ, ਆਪਦੀ ਕਿਰਪਾ ਹੋਈ, ਮੇਰੇ ਘਰੇ ਪੁੱਤਰ ਹੋਇਆ। ਤੇ ਗੁਰੂ ਤੇਗ ਬਹਾਦਰ ਨੇ ਕਿਹਾ ਸੀ ਇਹਦਾ ਨਾਂ ਜੈਤਾ ਰੱਖ ਦੇ। ਕਿ ਭਾਵ ਗੁਰੂ ਮਹਾਰਾਜ ਕਹਿਣ ਲੱਗੇ ਇਹਨੂੰ ਕੋਈ ਜਿੱਤ ਨਹੀਂ ਸਕੇਗਾ। ਮਹਾਰਾਜ ਨੂੰ ਇਸ ਚੀਜ਼ ਦਾ ਇਲਮ ਸੀ ਕਿ ਇਹ ਮੇਰਾ ਸੀਸ ਲੈ ਕੇ ਆਏਗਾ ਦਿੱਲੀ ਤੋਂ, ਮੈਂ ਸ਼ਹੀਦੀ ਦੇਣੀ ਹੈ, ਸਭ ਪਤਾ ਸੀ ਮਹਾਰਾਜ ਨੂੰ। ਤੇ ਜੈਤਾ ਰੱਖਿਆ ਸੀ। ਤੇ ਮਹਾਰਾਜ ਕਹਿਣ ਲੱਗੇ ਮੇਰੇ ਪਿਤਾ ਨੇ ਤੇਰਾ ਨਾਂ ਜੈਤਾ ਰੱਖਿਆ ਸੀ, ਪਰ ਮੈਂ ਤੇਰਾ ਨਾਂ ਅੱਜ ਤੋਂ ਭਾਈ ਜੀਵਨ ਸਿੰਘ ਰੱਖਦਾ ਹਾਂ, ਕਿਉਂਕਿ ਤੂੰ ਇੱਕ ਸਿੱਖ ਕੌਮ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ ਔਰ ਇਸ ਕਰਕੇ ਤੇਰਾ ਨਾਂ ਬਦਲ ਕੇ ਜੀਵਨ ਸਿੰਘ ਰੱਖਿਆ ਜਾ ਰਿਹਾ ਹੈ। ਸੋ ਪਿਆਰੇ ਖਾਲਸਾ ਜੀ, ਬਾਬਾ ਜੀਵਨ ਸਿੰਘ ਦਸਵੇਂ ਪਾਤਸ਼ਾਹ ਮਹਾਰਾਜ ਦੇ ਫੌਜ ਦੇ ਕਮਾਂਡਰ ਸਨ ਅੱਜ ਵੀ ਅਨੰਦਪੁਰ ਸਾਹਿਬ ਜਾਓ, ਜਿੱਥੇ ਆਨੰਦਗੜ੍ਹ ਦਾ ਕਿਲ੍ਹਾ ਹੈ, ਦਸਵੇਂ ਪਾਤਸ਼ਾਹ ਜਿਹੜੇ ਕਿਲ੍ਹੇ 'ਚ ਰਹਿੰਦੇ ਸੀ, ਚਾਹੇ ਆਸੇ-ਪਾਸੇ 5-6 ਕਿਲ੍ਹੇ ਹਨ, ਪਰ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਰਹਿੰਦੇ ਸੀ, ਉਹਦੇ ਜਮਾਂ ਬਾਰ ਦੇ ਵਿੱਚ ਭਾਈ ਜੈਤੇ ਦਾ ਘਰ ਹੈ, ਮਕਾਨ ਹੈ। ਭਾਈ ਜੈਤੇ ਦੀਆਂ ਯਾਦਾਂ ਉਹਦੇ ਨਾਲ ਜੁੜੀਆਂ, ਜਿੱਥੇ ਬਹਿ ਕੇ ਉਹ ਭਗਤੀ ਕਰਦੇ ਸੀ, ਬੰਦਗੀ ਕਰਦੇ ਸੀ। ਭਾਵ ਬਾਰ ਦੇ ਵਿੱਚ ਜਮਾਂ ਦਸਵੇਂ ਪਾਤਸ਼ਾਹ ਦੇ ਭਾਈ ਜੈਤਾ ਰਹਿੰਦਾ ਸੀ, ਉਹਦਾ ਮੋਰਚਾ ਲੱਗਿਆ ਸੀ, ਉਹਦੀ ਫੌਜ ਕਮਾਂਡਰ ਸੀ ਸਾਰੀ ਫੌਜ ਦਾ। 14 ਜੰਗਾਂ ਜਿੱਤੀਆਂ ਦਸਵੇਂ ਪਾਤਸ਼ਾਹ ਨੇ। ਔਰ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੇ ਚਮਕੌਰ ਦੀ ਗੜ੍ਹੀ, ਉਹਦੇ ਵਿੱਚ ਤਵਾਰੀਖ ਲਿਖਦਾ ਹੈ ਕਿ ਭਾਈ ਜੈਤਾ ਹੈ ਨਹੀਂ ਸੀ। ਕੁਝ ਵਿਦਵਾਨਾਂ ਨੇ ਲਿਖਿਆ ਕਿ ਉਹ ਹੈ ਸੀ, ਇਹ ਹਲੇ ਵਿਚਾਰ ਅਧੀਨ ਕਾਰਜ। ਪਰ ਸਾਰੀਆਂ ਜੰਗਾਂ ਦੇ ਵਿੱਚ ਭੰਗਾਣੀ ਦਾ ਪਹਿਲਾ ਯੁੱਧ ਦਸਵੇਂ ਪਾਤਸ਼ਾਹ ਨੇ 9 ਸਾਲ ਦੀ ਉਮਰ 'ਚ ਲੜੇ, 19 ਸਾਲ ਦੀ ਉਮਰ 'ਚ ਲੜਿਆ, ਉਹਦੇ ਵਿੱਚ ਵੀ ਭਾਈ ਜੈਤਾ ਹਾਜ਼ਰ ਸੀ। ਜਿੰਨੀਆਂ ਵੀ ਨਦੌਣ ਦੀ ਜੰਗ ਹੋਈ ਹੈ, ਜਿੰਨੀਆਂ ਵੀ ਜੰਗਾਂ ਹੋਈਆਂ ਹੈ, 14 ਵੱਡੇ ਯੁੱਧ ਹੋਏ ਨੇ। ਨਿੱਕੀਆਂ ਮੋਟੀਆਂ ਝਪਟਾਂ ਤਾਂ ਨਿੱਤ ਹੀ ਹੁੰਦੀਆਂ ਰਹਿੰਦੀਆਂ ਸੀ ਭਾਈ ਜੈਤੇ ਵਰਗਿਆਂ ਦੀਆਂ, 2-4 ਰੰਗੜਾਂ ਨਾਲ, ਮੁਗਲਾਂ ਨਾਲ, ਹੋਰ ਮੁਸਲਮਾਨਾਂ ਨਾਲ, ਤੇ ਪਰ ਵੱਡੇ ਯੁੱਧ ਸੀ ਜਿਹੜੇ ਵੀ ਭਾਵ ਕਿ ਜਦੋਂ ਅਣਗਿਣਤ ਫੌਜਾਂ ਚੜ੍ਹ ਕੇ ਆਉਂਦੀਆਂ ਸੀ, 14 ਯੁੱਧ ਲੜੇ ਨੇ ਤੇ 12 ਜੰਗ ਭਾਈ ਜੈਤੇ ਨੇ ਕੀਤੇ ਹਨ। ਸੋ ਭਾਈ ਜੈਤੇ ਦਾ ਮਹਾਰਾਜ ਨੇ ਸ਼ਾਦੀ ਵੀ ਕੀਤੀ। ਭਾਈ ਖਜਾਨ ਸਿੰਘ ਪੱਟੀ ਦੇ ਰਹਿਣ ਵਾਲਾ ਗੁਰਮੁਖ ਪਿਆਰਾ ਸਿੱਖ ਸੀ, ਉਹਨਾਂ ਦੀ ਬੇਟੀ ਦੇ ਨਾਲ ਮਾਤਾ ਰਾਜ ਕੌਰ ਦੇ ਨਾਲ ਭਾਈ ਜੈਤੇ ਦੀ ਸ਼ਾਦੀ ਕੀਤੀ ਦਸਵੇਂ ਪਾਤਸ਼ਾਹ ਮਹਾਰਾਜ ਨੇ। ਔਰ ਭਾਈ ਜੈਤੇ ਦੇ ਘਰੇ 4 ਪੁੱਤਰਾਂ ਨੇ ਜਨਮ ਲਿਆ, ਉਹਨਾਂ ਨੇ ਵੀ ਦਸਵੇਂ ਪਾਤਸ਼ਾਹ ਦੀ ਬੜੀ ਸੇਵਾ ਕੀਤੀ। ਭਾਈ ਸੁੱਖਾ ਸਿੰਘ ਨੇ, ਭਾਈ ਸੇਵਾ ਸਿੰਘ ਨੇ, ਭਾਈ ਗੁਲਜ਼ਾਰ ਸਿੰਘ ਨੇ ਤੇ ਭਾਈ ਗੁਰਦਿਆਲ ਸਿੰਘ ਨੇ ਗੁਰੂ ਦੇ ਹਜ਼ੂਰ ਰਹਿ ਕੇ ਬਹੁਤ ਸੇਵਾ ਕੀਤੀ। ਭਾਈ ਜੈਤੇ ਨੂੰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਔਰ ਜਦੋਂ ਪੰਡਤਾਂ ਦੇ ਬਰਾਤ ਜਾ ਰਹੀ ਸੀ ਔਰ ਉਹਨਾਂ ਦਾ ਡੋਲਾ ਲੁੱਟਿਆ ਗਿਆ, ਤਾਂ ਉਸ ਟਾਈਮ ਦੇ ਉੱਤੇ ਉਹਨਾਂ ਨੇ ਆ ਕੇ ਫਰਿਆਦ ਕੀਤੀ ਤੇ ਦਸਵੇਂ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਤੇ ਭਾਈ ਜੀਵਨ ਸਿੰਘ ਜੈਤੇ ਨੂੰ ਭੇਜ ਕੇ ਤੇ ਉਹਨਾਂ ਨੂੰ ਸਾਰਿਆਂ ਨੂੰ ਸੋਧਿਆ ਤੇ ਨਾਲ ਉਸ ਬੀਬੀ ਨੂੰ ਛਡਵਾ ਕੇ ਲਿਆਏ। ਹਰ ਵਕਤ ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਲ ਬਾਬਾ ਜੈਤਾ ਜੀ ਰਹਿੰਦੇ ਤੇ ਜੰਗ ਯੁੱਧ ਕਰਦੇ। ਜਿੱਥੇ ਵੀ ਕਿਤੇ ਲੋੜ ਪੈਂਦੀ ਤਾਂ ਭਾਈ ਜੈਤਾ ਜੀ ਨਾਲ ਜਾਂਦੇ ਤੇ ਬੜੇ ਸ਼ਾਸਤਰਬਾਜ਼ ਤੇ ਬੜੇ ਵਿਦਵਾਨ ਸਨ ਭਾਈ ਜੈਤਾ ਜੀ। ਸੋ ਇਸ ਕਰਕੇ ਭਾਈ ਜੈਤਾ ਜੀ ਨੇ ਜਿਸ ਟਾਈਮ ਦੇ ਉੱਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ, ਤਾਂ ਉਹ ਟਾਈਮ ਦੇ ਉੱਤੇ ਸਰਸਾ ਦੇ ਕੰਢੇ ਦੇ ਉੱਤੇ ਅੰਮ੍ਰਿਤ ਵੇਲਾ ਜਦੋਂ ਹੋਇਆ, 4 ਵਜੇ ਹਨ ਤੇ ਪਿੱਛੇ ਫੌਜਾਂ ਲੱਗ ਗਈਆਂ ਹਨ ਤੇ ਅੱਗੇ ਸਰਸਾ ਨਦੀ ਚੜ੍ਹੀ ਹੋਈ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਅੰਮ੍ਰਿਤ ਵੇਲਾ ਚੁੱਕਿਆ ਸਿੰਘੋ, ਆਪਾਂ ਆਸਾ ਦੀ ਵਾਰ ਦਾ ਕੀਰਤਨ ਕਰਨਾ। ਕਹਿਣ ਲੱਗੇ, ਮਹਾਰਾਜ ਆਪਣੇ ਕੋਲੇ ਬਾਜਾ ਤਾਂ ਹੈ ਨਹੀਂ, ਨਾ ਕੋਈ ਢੋਲਕੀ ਤਬਲਾ ਹੈ। ਮਹਾਰਾਜ ਕਹਿਣ ਲੱਗੇ, ਤੁਹਾਡੇ ਜਿਹੜੇ ਕੜੇ ਪਾਏ ਨੇ ਉਹ ਕਿਰਪਾਨਾਂ ਦੇ ਉੱਤੇ ਖੜਕਾਈ ਜਾਓ, ਸਾਜ਼ ਆਪੇ ਸਾਜ਼ ਬਣ ਜਾਣਗੇ, ਆਪਾਂ ਕੀਰਤਨ ਕਰਨਾ। ਕਿੰਨੀ ਅੰਮ੍ਰਿਤ ਵੇਲੇ ਦੀ ਮਹਾਨਤਾ ਸੀ, ਜਿਹੜਾ ਅੱਜ ਸਾਡੇ ਸਿੱਖਾਂ ਦੇ ਕੋਲੋਂ ਅੰਮ੍ਰਿਤ ਵੇਲਾ ਖੁੱਸ ਗਿਆ ਹੈ। 100 ਦੇ ਵਿੱਚੋਂ 20 ਬੰਦੇ ਅੰਮ੍ਰਿਤ ਵੇਲਾ ਸਾਂਭਦੇ ਨੇ, 80% ਸਿੱਖ ਅੰਮ੍ਰਿਤ ਵੇਲਾ ਨਹੀਂ ਸਾਂਭਦੇ। ਫਿਰ ਇਹ ਕਹਿੰਦੇ ਨੇ ਜੀ ਪਹਿਲਾਂ ਗੁਰਦੁਆਰੇ ਕੱਚੇ ਸੀ, ਸਿੱਖ ਪੱਕੇ ਸੀ, ਹੁਣ ਗੁਰਦੁਆਰੇ ਪੱਕੇ ਨੇ, ਸਿੱਖ ਕੱਚੇ ਨੇ। ਗੁਰਦੁਆਰੇ ਕੱਚੇ ਪੱਕਿਆਂ ਨਾਲ ਕੀ ਮਤਲਬ ਹੈ ਭਾਈ? ਸਮੇਂ ਦੇ ਹਿਸਾਬ ਨਾਲ ਪੱਕੇ ਬਣਾਉਣੇ ਸੀ, ਪਰ ਸਾਡੀ ਰਹਿਣੀ ਬਹਿਣੀ ਤੇ ਅਸੀਂ ਗੁਰੂ ਦੀ ਮਰਜ਼ਾਦਾ ਤੋਂ ਦੂਰ ਹੋ ਗਏ ਹਾਂ। ਇੱਧਰ ਇੱਕ ਪਾਸੇ ਮੌਤ, ਦੋਨੇ ਪਾਸੇ ਹੀ ਮੌਤ, ਅੱਗੇ ਸਰਸਾ ਨਦੀ ਚੜ੍ਹੀ ਹੋਈ ਹੈ, ਪਿੱਛੇ ਫੌਜਾਂ ਲੱਗ ਗਈਆਂ ਨੇ। ਪਰ ਅੰਮ੍ਰਿਤ ਵੇਲਾ ਦਸਵੇਂ ਪਾਤਸ਼ਾਹ ਨੇ, ਸਿੱਖੋ ਏਡੀ ਗੱਲ ਕਿੱਡੀ ਮਹਾਰਾਜ ਨੇ ਆਪਾਂ ਨੂੰ ਦਿਖਾਈ ਕਿ ਅੰਮ੍ਰਿਤ ਵੇਲਾ ਸਾਂਭੋ, ਮਾਰੇ ਕਹਿੰਦੇ ਆਸਾ ਦੀ ਵਾਰ ਦਾ ਕੀਰਤਨ ਕਰੋ। ਤੋ ਆਸਾ ਦੀ ਵਾਰ ਦਾ ਕੀਰਤਨ ਕਰਨ ਲੱਗੇ ਨੇ, ਪਿੱਛੋਂ ਫੌਜਾਂ ਚੜ੍ਹ ਕੇ ਆ ਗਈਆਂ। ਜਾਂ ਫੌਜਾਂ ਚੜ੍ਹ ਕੇ ਆ ਗਈਆਂ, ਬਹੁਤ ਜ਼ਿਆਦਾ ਫੌਜ ਆ ਗਈ ਹੈ। ਤੇ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਫੌਜ ਟਿੱਡੀ ਦਲ ਚੜ੍ਹ ਕੇ ਆ ਰਿਹਾ, ਹੱਲ ਹੱਲ ਕਰਦਾ। ਤੇ ਮਹਾਰਾਜ ਨੇ ਉਸ ਟਾਈਮ ਤੇ ਭਾਈ ਜੈਤੇ ਨੂੰ ਕਿਹਾ ਸੀ ਤੇ ਭਾਈ ਉਦੇ ਸਿੰਘ ਨੂੰ ਤੇ ਭਾਈ ਅਜੀਤ ਸਿੰਘ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਕਹਿਣ ਲੱਗੇ, ਮਹਾਰਾਜ ਨੇ ਤਿੰਨਾਂ ਨੂੰ ਉਠਾਇਆ ਤੇ ਕਹਿਣ ਲੱਗੇ ਸਾਰੀ ਫੌਜ ਰੋਕੋ, ਅਸੀਂ ਪਾਠ ਕਰਦੇ ਹਾਂ ਭਾਈ। ਤੇ ਜਦੋਂ ਉੱਥੋਂ ਤੁਰਨ ਲੱਗੇ ਨੇ ਤੇ ਭਾਈ ਉਦੇ ਸਿੰਘ ਜਦੋਂ ਵਾਪਸ ਮੁੜ ਕੇ ਝਾਕਿਆ ਤੇ ਬਾਬਾ ਜੈਤਾ ਕਹਿਣ ਲੱਗਿਆ, ਉਦੇ ਸਿਆਂ ਕੀ ਗੱਲ ਹੈ ਵੀ ਅੱਗੇ ਨੂੰ ਚੱਲੀਏ, ਪਿੱਛੇ ਗੁਰੂ ਕੰਨੀ ਕੀ ਦੇਖਣ ਲੱਗਿਆ? ਕਹਿੰਦਾ ਮੈਂ ਤਾਂ ਇਹ ਦੇਖਦਾ ਵੀ ਇੰਨੇ ਬੰਦੇ ਬੈਠੇ ਨੇ ਮਹਾਰਾਜ, ਆਪਾਂ ਨੂੰ ਤਿੰਨਾਂ ਨੂੰ ਭੇਜੀ ਜਾਂਦੇ ਨੇ, ਕੋਈ ਇੰਨੀ ਫੌਜ ਨੂੰ ਰੋਕਣਾ ਤੇ ਮੈਂ ਕਹਿਣਾ ਕੋਈ ਹੋਰ ਭੇਜ ਦੇਣ, ਕੋਈ 10-20 ਸਿੰਘ, ਸੌਖਾ ਕੰਮ ਹੋ ਜਾਊਗਾ। ਮਹਾਰਾਜ ਕਹਿਣ ਲੱਗੇ, ਉਹ ਉਦੇ ਸਿਆਂ ਆਪਦੇ ਪਿੱਛੇ ਵੇਖ, ਨਿਗਾਹ ਮਾਰ। ਜਦੋਂ ਉਹਨੇ ਪਿੱਛੇ ਨਿਗਾਹ ਮਾਰੀ ਤੇ ਉਹਦੇ ਮਗਰ ਜਿਹੜੇ ਸ਼ਹੀਦ ਸੀ ਸਿੱਖ, ਪਿੱਛੇ ਜਿਹੜਾ ਸ਼ਹੀਦ ਹੋ ਜਾਂਦਾ ਉਹਦਾ ਅੰਤ ਨਹੀਂ ਹੁੰਦਾ ਗਾ, ਉਹ ਅਟਲ ਹੋ ਜਾਂਦਾ। ਬਾਬਾ ਦੀਪ ਸਿੰਘ ਵਰਗੇ, ਬਾਬੇ ਜੈਤੇ ਵਰਗੇ ਜਿੰਨੇ ਵੀ ਸਿੱਖ ਪੰਥ ਦੇ ਸ਼ਹੀਦ ਹੋਏ ਨੇ ਉਹ ਹਾਜ਼ਰ ਨਾਜ਼ਰ ਨੇ। ਅਮਰ ਸ਼ਹੀਦ ਬਾਬਾ ਮੋਤੀ ਮਹਿਰੇ ਵਰਗੇ ਨੇ, ਜਿਨ੍ਹਾਂ ਨੇ ਵੀ ਕੁਰਬਾਨੀਆਂ ਕੀਤੀਆਂ, ਆਪਦਾ ਸਰੀਰ ਅਰਪਣ ਕੀਤਾ। ਕੋਈ ਇੱਥੇ ਪਤਾਸੇ ਚੜਾਉਂਦਾ, ਕੋਈ ਰੁਮਾਲੇ ਚੜਾਉਂਦਾ, ਕੋਈ ਪੈਸੇ ਦਾਨ ਕਰਦਾ, ਕੋਈ ਕੁਛ ਚੜਾਉਂਦਾ, ਪਰ ਜਿਹੜਾ ਬੰਦਾ ਆਪਦਾ ਸਰੀਰ ਹੀ ਗੁਰੂ ਨੂੰ ਅਰਪਣ ਕਰ ਦਿੰਦਾ, ਸਰੀਰ ਹੀ ਵਾਰ ਦਿੰਦਾ ਗੁਰੂ ਤੋਂ ਦੀ, ਉਹਨੂੰ ਸਰੀਰ ਦਾ ਬਲਿਦਾਨ ਮਿਲਦਾ, ਦਾਨ ਮਿਲਦਾ, ਉਹ ਸਦੀਵੀ ਅਟਲ ਹੁੰਦਾ ਹੈ। ਗੁਰੂ ਦੇ ਚਰਨਾਂ 'ਚ ਸੱਚਖੰਡ ਵਿੱਚ ਬਿਰਾਜਮਾਨ ਨੇ ਸਾਰੇ ਸ਼ਹੀਦ। ਤੋ ਵੇਖਿਆ ਜਿਹੜੇ ਯੋਧੇ ਖੜੇ ਨੇ ਤੇ ਉਹ ਹੈਰਾਨ ਹੋ ਗਿਆ। ਮਹਾਰਾਜ ਕਹਿਣ ਲੱਗੇ, ਉਦੇ ਸਿਆਂ ਜਦੋਂ ਵੀ ਕੋਈ ਕਾਰਜ ਤੇ ਜਾਓਗੇ ਸਿੱਖ ਮੇਰੇ ਗੁਪਤ ਰੂਪ ਵਿੱਚ ਸ਼ਹੀਦ ਤੁਹਾਡੇ ਨਾਲ ਹੋਣਗੇ, ਚਾਹੇ ਇਕੱਲਾ ਹੀ ਬੰਦਾ ਰੋਡ ਤੇ ਲੰਗਰ ਲਾ ਕੇ ਖੜ ਜੇ, ਉੱਥੇ ਵੀ ਜੈ ਜੈਕਾਰ ਕਰਾ ਦੇਗਾ। ਜੇ ਮੋਰਚਾ ਲੱਗਿਆ, ਜੰਗ ਯੁੱਧ ਬਾਬੇ ਤੋਂ ਤੇ ਬਾਬਰ ਤੋਂ ਸ਼ੁਰੂ ਹੋਏ ਨੇ, ਤੇ ਇਹ ਜੰਗ ਯੁੱਧ ਝੂਠ ਤੇ ਸੱਚ ਦਾ ਹਮੇਸ਼ਾ ਹੀ ਜੰਗ ਲੱਗੀ ਰਹਿਣੀ ਹੈ, ਕਿਉਂਕਿ ਬਾਬਰ ਭਾਵ ਦਿੱਲੀ ਕੋਲੇ ਝੂਠ ਨੇ ਤੇ ਗਰੀਬਾਂ ਨਾਲ ਧੱਕਾ ਹੈ, ਤੇ ਬਾਬੇ ਨਾਨਕ ਦੇ ਘਰੇ ਗਰੀਬ ਦੀ ਸੰਭਾਲ ਹੈ, ਗਰੀਬ ਨੂੰ ਇੱਜ਼ਤ ਮਿਲਦੀ ਹੈ ਤੇ ਮਜਲੂਮਾਂ ਦੀ ਰੱਖਿਆ ਕਰਦਾ ਸਿੱਖ ਪੰਥ। ਸੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਸਿੰਘ ਹਮੇਸ਼ਾ ਤੁਹਾਡੇ ਨਾਲ ਰਹਿਣਗੇ। ਤੇ ਉਹ ਟਾਈਮ ਦੇ ਉੱਤੇ ਬਾਬਾ ਜਿਹੜਾ ਜੈਤਾ ਤੇ ਇਹਨਾਂ ਨੇ ਸਾਰੀ ਫੌਜ ਦਾ ਟਾਕਰਾ ਕੀਤਾ ਤੇ ਉੱਥੇ ਲੜਦਾ ਹੋਇਆ ਬਾਬਾ ਜੀਵਨ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਭਾਵ ਕਿ ਤਵਾਰੀਖ ਦੇ ਮੁਤਾਬਕ ਕਈ ਵਿਦਵਾਨਾਂ ਨੇ ਉਹਨਾਂ ਦੀ ਸ਼ਹੀਦੀ ਚਮਕੌਰ ਦੀ ਗੜ੍ਹੀ ਵੀ ਦੱਸੀ ਆ। ਸੋ ਇਹ ਵਿਚਾਰ ਅਧੀਨ ਹੈ, ਇਹ ਸ਼੍ਰੋਮਣੀ ਕਮੇਟੀ ਦਾ ਫੈਸਲਾ, ਜਿਵੇਂ ਉਹ ਅੱਗੇ ਫੈਸਲਾ ਕਰਨਗੇ ਉਵੇਂ ਪ੍ਰਵਾਨ ਹੋਏਗਾ। ਸੋ ਮੈਂ ਬੇਨਤੀ ਕਰ ਰਿਹਾ ਕਿ ਬਾਬਾ ਜੀਵਨ ਸਿੰਘ ਉਰਫ ਜੈਤਾ, ਉਹਨੇ ਕੁਰਬਾਨੀ ਦਿੱਤੀ ਤੇ ਮਹਾਰਾਜ ਨੇ ਕਿਹਾ ਸੀਗਾ ਕਿ ਤੁਹਾਨੂੰ ਪਾਤਸ਼ਾਹੀਆਂ ਮਿਲਣਗੀਆਂ। ਸੋ ਅੱਜ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹਨ, ਉਹ ਅੱਜ ਵਾਕਈ ਪਾਤਸ਼ਾਹੀਆਂ ਭੋਗ ਰਹੇ ਨੇ। ਇਹ ਬਾਬਾ ਜੀਵਨ ਸਿੰਘ ਵਰਗਿਆਂ ਦੀ ਕਮਾਈ ਹੈ, ਇਹ ਉਹਨਾਂ ਦੀਆਂ ਸ਼ਹਾਦਤਾਂ ਦਾ ਮਹਾਰਾਜ ਨੇ ਫਲ ਦਿੱਤਾ ਹੈ। ਤੇ ਜਿਹੜੇ ਭਾਈ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਬਾਬੇ ਜੈਤੇ ਦੀ ਵੰਸ਼ ਦੇ ਲੋਕ ਦੇਹਧਾਰੀਆਂ ਦੇ ਚੇਲੇ ਬਣੇ ਹੋਏ ਨੇ ਜਾਂ ਹੋਰ ਗੁਰੂ ਡੰਬ ਦੇ ਲੜ ਲੱਗੇ ਹੋਏ ਨੇ, ਹੋਰ ਪਾਸੇ ਤੁਰੇ ਹੋਏ ਨੇ ਭਾਈ, ਉਹਨਾਂ ਨੂੰ ਚਾਹੀਦਾ ਕਿ ਆਪਣੇ ਵੱਡੇ ਵਡੇਰਿਆਂ ਦੇ ਮੁਤਾਬਕ, ਆਪਣੇ ਵੱਡਿਆਂ ਦੇ ਕਹਿਣ ਦੇ ਮੁਤਾਬਕ ਆਪਦੇ ਇਸ਼ਟ ਨੂੰ ਪਹਿਚਾਣੋ। ਜੇ ਆਪਾਂ ਬਾਬਾ ਜੈਤੇ ਨੂੰ ਮਨਾ ਲਿਆ, ਸਮਝ ਲਓ ਦਸਵੇਂ ਪਾਤਸ਼ਾਹ ਮੰਨ ਗਿਆ। ਤੇ ਇਸ ਕਰਕੇ ਬਾਬੇ ਜੈਤਾ ਹੀ ਸਾਡੇ ਵਾਸਤੇ ਸਾਰਾ ਕੁਛ ਹੈ। ਬਾਬੇ ਜੈਤੇ ਨੂੰ ਹਮੇਸ਼ਾ ਆਪਣੇ ਘਰਾਂ ਦੇ ਵਿੱਚ ਉਹਦਾ ਦਿਨ ਸ਼ਹੀਦੀ ਦਿਹਾੜਾ ਮਨਾਓ ਤੇ ਉਹਨਾਂ ਨੂੰ ਯਾਦ ਕਰਿਆ ਕਰੋ। ਸੋ ਬਾਬਾ ਜੀਵਨ ਸਿੰਘ ਔਰਫ ਜੈਤਾ, ਜਿਨ੍ਹਾਂ ਦੀ ਬਹੁਤ ਵੱਡੀ ਲਾਸਾਨੀ ਕੁਰਬਾਨੀ ਹੈ, ਤੇ ਸੋ ਸਾਰੀਆਂ ਸੰਗਤਾਂ ਦਾ ਦਾਸ ਦਾ ਉਹਨਾਂ ਦੀ ਐਡੀ ਵੱਡੀ ਲਾਸਾਨੀ ਕੁਰਬਾਨੀ ਤੇ ਪੰਥ ਦੀ ਸੇਵਾ ਜਿਹੜੀ ਉਹਨਾਂ ਨੇ ਸਾਰੀ ਉਮਰ ਸਾਰੀ ਜ਼ਿੰਦਗੀ ਗੁਰੂ ਦੇ ਪੰਥ ਦੇ ਸੇਵਾ ਚ ਲਾ ਦਿੱਤੀ, ਉਹਨਾਂ ਦੀ ਇਹੋ ਜਿਹੀ ਕੁਰਬਾਨੀ ਅੱਗੇ ਸੇਵਾ ਅੱਗੇ ਸਾਡਾ ਸਿਰ ਝੁਕਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।